ਚੌਕੜਾ ਪੋਲੋ ਦਾ ਜਮਾ ਨਵਾਂ ਲੱਗਿਆ ਵਾ ਇਧਰੇ ਪਾਸੇ ਜੌਂਡੀਅਰ ਦੇ, ਕਾਲੇ ਢਿੱਡ ਵਾਲਾ ਜੌਂਡੀਅਰ, ਇਹ ਵੀ ਮਿੱਤਰੋ ਬਹੁਤ ਛਾਇਆ ਪਿਆ। 50 HP ਦੇ ਵਿੱਚ ਆ, 2 ਸਪੀਡ ਦੇ ਵਿੱਚ ਆ ਟਰੈਕਟਰ। NOC ਮਿਲ ਜੂ, 14 ਮਾਡਲ ਆ, HR number ਆ, 2,95,000 ਡਿਮਾਂਡ ਆ।
95,000 ਰੁਪਏ, 2,65,000 ਦਾ ਦੇ ਦਾਂਗੇ ਬਾਈ।
ਕਿੰਨੇ ਦਾ ਬਣ ਜੂ? 2,65,000 ਦਾ ਸੱਜਣੋ ਇਹ ਲੈ ਜਾਓ। ਨੋ ਬਾਈ ਕੋਲ ਯਾਰ ਤੁਸੀਂ ਪਹੁੰਚ ਗਏ, ਤੇਲ ਇਹਦਾ ਹੋ, ਤਸੱਲੀ ਚਲਾ ਕੇ ਤੁਸੀਂ ਕਰਨੀ ਆ, ਬਾਹ ਕੇ ਆਪਦੀ ਤਸੱਲੀ ਕਰ ਲਿਓ।
ਪਹੁੰਚ ਗਏ, ਤਸੱਲੀ ਚਲਾ ਕੇ ਬਾਹ ਕੇ ਲੈ ਜਾਓ ਚੈੱਕ ਕਰਕੇ ਬਾਈ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਨਾਲ ਆਪਣੇ ਬਾਈ ਗਗਨਦੀਪ। ਗਗਨਦੀਪ, ਹਾਲ ਚਾਲ ਕਿਵੇਂ ਆ?
ਵਧੀਆ ਭਰਾ ਵਧੀਆ।
ਪਲਾਟ ਨੰਬਰ ਕਿੰਨਾ ਆਪਣਾ?
ਪਲਾਟ ਨੰਬਰ 27 ਆ,
27 ਨੰਬਰ ਪਲਾਟ ਦੇ ਵਿੱਚ ਅੱਜ ਦੀ ਆਹ ਵੀਡੀਓ ਮਿੱਤਰੋ ਬਣ ਰਹੀ ਹੈ ਤੇ ਟਰੈਕਟਰ ਵੀਰ ਤੋਂ ਸਾਰੇ ਮਿਲ ਜਾਂਦੇ ਆ। ਆਹ ਲਾਈਨ ਜੀ ਤੇ ਜਿੰਨੇ ਖੜੇ ਆ, ਕੱਲੇ ਕੱਲੇ ਦਾ ਰੇਟ ਦੱਸਾਂਗੇ, ਸਾਰੀ ਡਿਟੇਲ ਦੱਸਾਂਗੇ। ਪਿੰਡ ਕਿਹੜਾ ਆਪਣਾ?
ਪਿੰਡ ਗੋਬਿੰਦਪੁਰਾ ਬਾਈ,
ਤੇ ਹੁਣ ਮੈਨੂੰ ਸ਼ੁਰੂ ਦੇ ਵਿੱਚ ਐਂ ਦੱਸ ਦੇ, ਜੇ ਕਿਸੇ ਵੀਰ ਕੋਲ ਪੁਰਾਣਾ ਟਰੈਕਟਰ ਖੜਾ ਹੋਇਆ ਵਿੱਚ ਕੱਢ ਲੇਗਾ?
ਕੱਟ ਲਾਂਗੇ ਬਈ, ਲੋਨ ਪੂਰਾ ਕਰਾ ਕੇ ਦੇ ਦਾਂਗੇ, ਸਾਰੇ ਹੱਲ ਹੈਗੇ ਆਪਣੇ।
ਲੋਨ ਵਗੈਰਾ ਸਾਰੇ ਹੱਲ ਹੈਗੇ ਆ, ਹੱਲ ਸਾਰੇ ਆ। ਤੇ ਹੁਣ ਵੀਡੀਓ ਕਰਨ ਲੱਗਿਆ ਇੱਧਰ ਜੌਂਡੀਅਰ ਤੋਂ ਸਟਾਰਟ। ਕਿੰਨਾ ਮਾਡਲ ਆ ਇਹ?
ਇਹ 15 ਮਾਡਲ ਆ ਬਈ, ਪੰਜਾਬ ਨੰਬਰ ਆ ਇਹ, 50 50 ਈ,
15 ਮਾਡਲ ਆ, 50 50 ਈ 15 ਮਾਡਲ ਦੇ ਵਿੱਚ ਆ, 16 ਦੇ ਟਾਇਰਾਂ ਵਾਲਾ ਆ ਗਿਆ ਇਹ।
16 ਟਾਇਰਾਂ ਚ ਆ ਗਿਆ,
16 ਦੇ ਟਾਇਰਾਂ ਵਾਲਾ, 3 ਸਪੀਡ, 3 ਸਪੀਡ ਦੇ ਵਿੱਚ ਆ ਜੀ, 16 ਦੇ ਟਾਇਰਾਂ ਵਿੱਚ ਆ, 50 50 ਈ 2015 ਮਾਡਲ ਆ।
3 ਸਪੀਡ,
ਇੰਜਨ ਗੇਅਰ ਦਾ ਟਰੈਕਟਰ ਕਿਵੇਂ ਆ?
ਇੰਜਨ ਗੇਅਰ ਤਾਂ ਜਮਾ ਓਕੇ ਜੀ, ਜਮਾ ਨਵਾਂ ਜੀ,
ਚੌਕੜਾ ਟਾਇਰਾਂ ਦਾ ਜਮਾ ਨਵਾਂ ਲੱਗਿਆ ਵਾ ਸੱਜਣੋ। ਪੋਲੋ ਮਗਰਲੇ ਟਾਇਰਾਂ ਤੇ ਪਿਆ, MRF ਅਗਲੇ ਟਾਇਰਾਂ ਦੇ ਉੱਤੇ ਉਵੇਂ ਪਿਆ।
ਅਗਲਾ ਦੇ ਪਿਆ।
ਨੰਬਰ ਪੰਜਾਬ ਆ, PB number ਦੇ ਵਿੱਚ ਆ ਟਰੈਕਟਰ।
ਨੰਬਰ ਪੰਜਾਬ ਬਈ,
ਤੇ ਹੁਣ ਜੇ ਡਿਮਾਂਡ ਦੀ ਗੱਲ ਕਰੀਏ, ਕਿੰਨਾ ਲਿਖਿਆ? 4,98,000,
4,98,000 ਡਿਮਾਂਡ ਆ ਆਪਣੀ,
4,98,000 ਰੁਪਿਆ ਡਿਮਾਂਡ ਆ। ਕਿੰਨੇ ਕੁ ਦਾ ਬਣ ਜੂ ਮੌਕੇ ਜੇ ਤੇ ਆ ਕੇ?
3,80,000, 4,80,000 ਦਾ ਦੇ ਦਾਂਗੇ,
4,80,000 ਦਾ ਟਰੈਕਟਰ ਮਿੱਤਰੋ ਲੈ ਜਿਓ, PB number ਦੇ ਵਿੱਚ ਆ।
ਦੇ ਦਾਂਗੇ। PB number.
ਸੁਵਿਧਾਵਾਂ ਸਾਰੀਆਂ ਹੈਗੀਆਂ। ਅੱਗੇ ਆ ਗਿਆ ਨਿਊ ਹਾਲੈਂਡ 36 ਦੀ, ਕਿੰਨਾ ਮਾਡਲ ਆ ਜੀ?
ਇਹ 13 11 ਮਾਡਲ ਹੈ ਜੀ,
11 ਮਾਡਲ ਦੇ ਵਿੱਚ, ਨੰਬਰ HR number ਆ, NOC ਮਿਲ ਜੂ।
ਨੰਬਰ HR ਹੈ, NOC ਕਢਾ ਕੇ ਦੇਵਾਂਗੇ ਜੀ।
ਅਗਲੇ ਟਾਇਰ ਤਾਂ ਯਾਰ ਪੂਰੀ ਨਵੇਂ ਵਰਗੇ ਪਏ ਆ, ਨਵੀਂ ਪਿਆ ਟਾਇਰ ਤਾਂ, ਜਿਵੇਂ ਕਹਦੀਏ ਮੁੰਮਣੀਆਂ ਹੀ ਹਜੇ ਸਾਈਡਾਂ ਤੇ ਪਈਆਂ ਨੇ।
ਪੰਗਾ
ਅਗਲੇ ਟਾਇਰ ਜਮਾਂ ਨਵੇਂ ਆ, ਮਗਲੇ ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਪਈ ਆ। ਇੰਜਣ ਤੇ ਗੇਅਰ ਦਾ ਟਰੈਕਟਰ ਅੰਦਰਲੇ ਪਾਸਿਓਂ।
ਇੰਜਨ ਗੇਅਰ ਦਾ ਬਈ ਜਮਾ ਓਕੇ, ਭਾਵੇਂ ਬੰਦਾ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜੇ ਆਪ।
ਜਦੋਂ ਬਾਈ ਕੋਲ ਯਾਰ ਤੁਸੀਂ ਪਹੁੰਚ ਗਏ, ਤੇਲ ਇਹਦਾ ਹੋ, ਤਸੱਲੀ ਚਲਾ ਕੇ ਤੁਸੀਂ ਕਰਨੀ ਆ, ਬਾਹ ਕੇ ਆਪਦੀ ਤਸੱਲੀ ਕਰ ਲਿਓ।
ਪਹੁੰਚ ਗਏ, ਤਸੱਲੀ ਚਲਾ ਕੇ ਬਾਹ ਕੇ ਲੈ ਜਾਓ ਚੈੱਕ ਕਰਕੇ ਬਈ। ਹਾਂਜੀ,
ਨੰਬਰ HR ਆ, NOC ਮਿਲ ਜੂ, 11 ਮਾਡਲ ਦੇ ਵਿੱਚ ਆ ਟਰੈਕਟਰ, 4,80,000 ਰੁਪਿਆ ਡਿਮਾਂਡ ਆ।
ਡਿਮਾਂਡ ਆ 4,65,000 ਦਾ ਟਰੈਕਟਰ ਦੇ ਦਾਂਗੇ ਬਈ,
4,65,000 ਦਾ ਸੱਜਣੋ ਟਰੈਕਟਰ ਲੈ ਜਾਓ, 15,000 ਮਾਨਤਾਨ ਇਹ ਚੋਂ ਹੋ ਜਾਊਗਾ।
ਇਹ ਚ ਹੋ ਜਾਊਗਾ।
ਅੱਗੇ ਆ ਗਿਆ ਜੀ 52 4 ਟਾਇਰ ਯਾਰ ਜਿਵੇਂ ਕਹਦੀਏ ਚੌਕੜਾ ਪੋਲੋ ਦਾ ਜਮਾ ਨਵਾਂ ਲੱਗਿਆ ਵਾ ਇਧਰੇ ਪਾਸੇ ਜੌਂਡੀਅਰ ਦੇ, ਕਾਲੇ ਢਿੱਡ ਵਾਲਾ ਜੌਂਡੀਅਰ, ਇਹ ਵੀ ਮਿੱਤਰੋ ਬਹੁਤ ਛਾਇਆ ਪਿਆ। 50 HP ਦੇ ਵਿੱਚ ਆ, 2 ਸਪੀਡ ਦੇ ਵਿੱਚ ਆ ਟਰੈਕਟਰ ਇਹ।
2 ਸਪੀਡ ਵਿੱਚ
ਮਾਡਲ ਹੈਗਾ ਜੀ 2011, 11 ਮਾਡਲ ਆ, 12 ਦੀ ਕਾਪੀ ਆ ਟਰੈਕਟਰ ਦੀ।
11 ਬਾਈ, 12 ਦੀ ਕਾਪੀ ਹੈ ਜੀ, 12 ਦੀ ਕਾਪੀ ਆ। 4,45,000 ਰੁਪਏ ਡਿਮਾਂਡ ਆ ਟਰੈਕਟਰ ਦੀ,
445 ਡਿਮਾਂਡ ਆ। ਕਿੰਨੇ ਦਾ?
4,35,000 ਟਰੈਕਟਰ ਦੇ ਦਾਂਗੇ ਬਾਈ।
4,35,000। ਬਾਈ ਕਹਿੰਦਾ ਯਾਰ 30 ਦੀ ਲੈ ਜਾਓ, 15,000 ਮਾਨ ਤਾਂ ਟਰੈਕਟਰ ਦੇ ਵਿੱਚੋਂ ਹੋ ਜੂ।
ਕਰ ਦੇ ਟਾਇਰ ਜਮਾ ਨਵੇਂ ਜਮਾ।
ਟਾਇਰ ਜਮਾ ਨਵੇਂ ਲੱਗੇ ਵੇ ਆ, ਇੰਜਨ ਗੇਅਰ ਦਾ ਵੀ ਚੰਗਾ। ਇਹਦੇ ਬਾਰੇ ਪਾਈ ਚੱਲਣਾ। ਫਾਰਮ ਟਰੈਕ ਆ ਜੀ 60, 2000 ਮਾਡਲ ਆ, PB number ਆ, 2000 ਮਾਡਲ ਆ।
ਇਹ 2000 ਮਾਡਲ ਆ ਬਾਈ, ਫਾਰਮ ਮਾਡਲ ਆ, ਪੰਜਾਬ ਨੰਬਰ ਆ ਇਹ
ਟਾਇਰਾਂ ਦੇ ਕੈਮਰਾ ਮਾਰ ਤੁਹਾਡੇ ਸਾਹਮਣੇ ਆ।
ਮਾਰਦੇ। 1,90,000 ਰੁਪਏ ਡਿਮਾਂਡ ਇਹਦੀ ਬਾਈ।
1,90,000 ਡਿਮਾਂਡ ਆ। ਅੰਦਰੋਂ ਇੰਜਨ ਗੇਅਰ ਦਾ ਕਿਵੇਂ ਆ?
ਜਿੰਜਰ ਗੇਅਰ ਦਾ ਜਮਾ ਓਕੇ ਆ ਬਈ, ਚਲਾ ਕੇ ਲੈ ਜਾਵੇ ਬੰਦਾ ਚੈੱਕ ਕਰਕੇ, ਤਸੱਲੀ ਕਰਕੇ ਲੈ ਜਾਵੇ।
ਠੀਕ ਹੈ, ਆਪਦਾ ਬਾਹ ਕੇ ਤਸੱਲੀ ਤੁਸੀਂ ਕਰਨੀ ਆ।
ਤੇਲ ਆਪਣਾ
ਤੇਲ ਬਾਈ ਕਹਿੰਦਾ ਆਪਣਾ ਹੋਊਗਾ।
ਜਿੰਨਾ ਮਰਜ਼ੀ।
2002 ਮਾਡਲ ਆ, 1,90,000 ਰੁਪਿਆ ਡਿਮਾਂਡ ਆ।
90,000 ਰੁਪਏ ਡਿਮਾਂਡ ਆ, 1,70,000 ਰੁਪਏ ਟਰੈਕਟਰ ਦੇ ਦਾਂਗੇ ਬਈ ਆਪਾਂ।
1,70,000 ਦਾ ਫਾਰਮ ਟਰੈਕ ਲੈ ਜਾਓ, 20 ਮਾਨਤਾ ਨਹੀਂ ਚੋਂ ਹੋ ਜੂ।
ਬੀਬੀ ਮਾਰ
ਸੋਨਾਲੀਕਾ ਆ ਗਿਆ ਜੀ 35 ਦਾ,
35
RX ਆ ਗਿਆ ਜੀ ਸੋਨਾਲੀਕਾ 35 ਦਾ। ਮਾਡਲ ਕਿੰਨਾ ਬਈ ਇਹ?
ਮਾਡਲ 14 ਬਾਈ ਇਹ।
ਮਾਡਲ ਹੈਗਾ 14।
14।
ਤੇ ਯਾਰ ਰੰਗ ਰੁੰਗ ਦਾ ਤੇ ਇੰਜਨ ਦਾ ਰੰਗ ਵੀ ਟਰੈਕਟਰ ਦਾ ਬਹੁਤ ਪਿਆ ਇਹ ਤਾਂ।
ਇੰਜਨ ਦਾ ਬਾਈ ਜਮਾ ਓਰੀਜਨਲ ਆ, ਕਿਤੇ ਕਲਮ ਵੀ ਨਹੀਂ ਲੱਗੀ ਟਰੈਕਟਰ ਦੇ ਇਹਦੇ ਬਾਈ।
ਠੀਕ ਹੈ, ਕਲਮ ਨਹੀਂ ਲੱਗੀ ਟਰੈਕਟਰ ਦੇ।
ਕਲਮ ਵੀ ਨਹੀਂ ਲੱਗੀ ਟਰੈਕਟਰ ਦੇ।
ਮਤਲਬ ਟਾਇਰ ਜੇ ਨਾਲ ਦੇ ਹੋਣਗੇ ਯਾਰ ਇਹਦੇ ਕਿ ਨਹੀਂ?
ਇਹ ਟਾਇਰ ਹਾਂ ਨਾਲ ਦੀ ਬਈ ਦੇਖ ਤੱਕ।
ਨਾਲ ਦੇ ਟਾਇਰ ਨੇ, ਜਿਵੇਂ ਹਾਲਤ ਦੱਸੀ ਜਾਂਦੀ ਹੈ। 14 ਮਾਡਲ ਆ।
14 ਮਾਡਲ ਆ।
ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ HR ਆ ਬਈ, NOC ਅਸੀਂ ਕਢਾ ਕੇ ਦੇਵਾਂਗੇ ਟਰੈਕਟਰ ਦੀ।
NOC ਮਿਲ ਜੂ, 14 ਮਾਡਲ ਆ, HR number ਆ, 2,95,000 ਡਿਮਾਂਡ ਆ।
95,000 ਰੁਪਈਆ, 2,65,000 ਦਾ ਦੇ ਦਾਂਗੇ ਬਾਈ।
ਕਿੰਨੇ ਦਾ ਬਣ ਜੂ? 2,65,000 ਦਾ ਸੱਜਣੋ ਇਹ ਲੈ ਜਾਓ।
ਹਾਂ,
ਇਹ ਚੋਂ 30,000 ਰੁਪਈਆ ਨੂੰ ਮਾਣ ਤਾਨ ਹੋ ਗਿਆ। ਸ਼ੇਅਰ ਕਰੀ ਚੱਲੋ। ਆਹ ਟਰੈਕਟਰ ਜਿੰਨੇ ਆਪਾਂ ਦਿਖਾਏ ਆ, ਇਹ ਵੀਰ ਦੇ ਟਰੈਕਟਰ ਆ ਮਿੱਤਰੋ, ਤੇ ਲੋਨ ਦੀ ਸੁਵਿਧਾ ਹੈਗੀ ਆ, ਪੁਰਾਣਾ ਵਿੱਚ ਕੱਟਿਆ ਜੋ ਉਹਦੀ ਸੁਵਿਧਾ ਹੈਗੀ ਆ।
ਹੈਗੀ ਹੈ ਉਹਦੀ।
ਤੇ ਪਲਾਟ ਨੰਬਰ ਤੁਹਾਨੂੰ ਦੱਸਤਾ ਕਿੰਨਾ ਹੈਗਾ, ਤੇ ਹੁਣ ਮੋਬਾਈਲ ਨੰਬਰ ਇਕੱਲਾ ਰਹਿ ਗਿਆ, ਉਹ ਦੱਸੀ ਬਾਈ ਕਿੰਨਾ ਤੇਰਾ ਮੋਬਾਈਲ ਨੰਬਰ?
ਮੋਬਾਈਲ ਨੰਬਰ 7888 ਬਾਈ
78888 23093, 78888 23093 ਵੀਰ ਦਾ ਮੋਬਾਈਲ ਨੰਬਰ ਆ ਸੱਜਣੋ, ਚੱਕ ਕੇ ਲਾ ਲਿਓ।
23093 93 93।
ਕੋਈ ਵੀ ਟਰੈਕਟਰ ਇਹਨਾਂ ਦੇ ਵਿੱਚੋਂ ਲੈਣਾ, ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਬਾਈ।